ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਰਜੌਰੀ ਪੁੰਛ ਦੇ ਵਿੱਚ ਸੰਨ ਸੋਲਾਂ ਸੌ ਸੱਤਰ ਦੇ ਸੋਲਾਂ ਅਕਤੂਬਰ ਨੂੰ ਰਾਮਦੇਵ ਭਾਰਦਵਾਜ ਇੱਕ ਰਾਜਪੂਤ ਘਰਾਣੇ ਦੇ ਵਿਖੇ ਵਿੱਚ ਹੋਇਆ। ਸੋ ਮਾਤਾ ਪਿਤਾ ਨੇ ਆਪ ਜੀ ਦਾ ਨਾਮ ਲਛਮਣ ਦਾਸ ਰੱਖਿਆ। ਮਾਤਾ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਸਨ ਅਤੇ ਲਛਮਣ ਦਾਸ ਵੀ ਮਾਤਾ ਪਿਤਾ ਦੇ ਨਾਲ ਖੇਤੀਬਾੜੀ ਦੇ ਕੰਮ ਵਿੱਚ ਹੱਥ ਵਟਾਉਂਦੇ ਹਨ। ਵਿਹਲੇ ਸਮੇਂ ਦੇ ਵਿੱਚ ਉਹ ਸ਼ਿਕਾਰ ਖੇਡਣ ਵਾਸਤੇ ਨਿਕਲ ਜਾਂਦੇ ਹਨ। ਇੱਕ ਦਿਨ ਉਹਨਾਂ ਨੇ ਹਿਰਨੀ ਦਾ ਸ਼ਿਕਾਰ ਕੀਤਾ, ਜਿਸ ਦੇ ਪੇਟ ਵਿੱਚ ਬੱਚੇ ਸਨ ਅਤੇ ਲਛਮਣ ਦਾਸ ਦੀਆਂ ਅੱਖਾਂ ਦੇ ਸਾਹਮਣੇ ਉਹ ਤੜਪ ਤੜਪ ਕੇ ਮਰ ਗਏ। ਇੱਥੋਂ ਹੀ ਲਛਮਣ ਦਾਸ ਦੇ ਮਨ ਦੇ ਅੰਦਰ ਵੈਰਾਗ ਪੈਦਾ ਹੋਇਆ ਅਤੇ ਉਹ ਘਰ ਬਾਰ ਛੱਡ ਕੇ ਨਿਕਲ ਤੁਰੇ। ਲਾਹੌਰ ਦੇ ਨੇੜੇ ਆ ਨਿਕਲੇ। ਇੱਥੇ ਇੱਕ ਸਾਧੂ ਦੇ ਨਾਲ ਲਛਮਣ ਦਾਸ ਦਾ ਮੇਲ ਹੋਇਆ, ਜਿਸ ਦਾ ਨਾਮ ਸੀ ਜਾਨਕੀ ਪ੍ਰਸਾਦ। ਜਾਨਕੀ ਪ੍ਰਸਾਦ ਨੇ ਲਛਮਣ ਦਾਸ ਨੂੰ ਆਪਣਾ ਚੇਲਾ ਬਣਾ ਲਿਆ ਅਤੇ ਇਹਨਾਂ ਦਾ ਨਾਮ ਬਦਲ ਕੇ ਮਾਧੋ ਦਾਸ ਰੱਖ ਦਿੱਤਾ। ਕਾਫੀ ਸਮਾਂ ਜਾਨਕੀ ਪ੍ਰਸਾਦ ਦੀ ਸੰਗਤ ਕੀਤੀ ਅਤੇ ਹੋਰ ਕਈ ਸਾਧੂਆਂ ਦੇ ਨਾਲ ਘੁੰਮਦੇ ਘੁਮਾਉਂਦੇ ਦੱਖਣ ਦੇ ਵਿੱਚ ਪੰਚਵਟੀ ਦੇ ਕੋਲ ਪਹੁੰਚ ਗਏ। ਇੱਥੇ ਪਹੁੰਚ ਕੇ ਲਛਮਣ ਦਾਸ ਦਾ ਮੇਲ ਹੁੰਦਾ ਹੈ ਔਗੜਨਾਥ ਜੋਗੀ ਦੇ ਨਾਲ। ਔਗੜਨਾਥ ਨੂੰ ਗੁਰੂ ਧਾਰਨ ਕਰਦੇ ਹਨ ਅਤੇ ਔਗੜਨਾਥ ਜੰਤਰ ਮੰਤਰ ਤੰਤਰ ਆਦਿਕ ਵਿੱਦਿਆ ਦਾ ਜਾਣਕਾਰ ਸੀ ਅਤੇ ਉਸਨੇ ਇਹ ਜੰਤਰ ਮੰਤਰ ਤੰਤਰ ਲਛਮਣ ਮਾਧੋ ਦਾਸ ਨੂੰ ਵੀ ਸਿਖਾ ਦਿੱਤੇ। ਹੁਣ ਮਾਧੋ ਦਾਸ ਬੈਰਾਗੀ ਨੇ ਗੋਦਾਵਰੀ ਨਦੀ ਦੇ ਕੰਢੇ ਦੇ ਉੱਤੇ ਆਪਣਾ ਇੱਕ ਡੇਰਾ ਸਥਾਪਿਤ ਕਰ ਲਿਆ। ਇਸ ਦੇ ਜੀਵਨ ਦਾ ਸ਼ੁਗਲ ਬਣ ਗਿਆ ਕਿ ਆਏ ਹੋਏ ਸਾਧੂ ਮਹਾਤਮਾ ਦੀ ਹੇਠੀ ਕਰਨੀ ਅਤੇ ਉਸ ਦਾ ਮੌਜੂ ਅਤੇ ਮਖੌਲ ਉਡਾਉਣਾ। ਕਿਹਾ ਜਾਂਦਾ ਹੈ ਕਿ ਇਸ ਨੇ ਆਪਣੇ ਡੇਰੇ ਵਿੱਚ ਇੱਕ ਪਲੰਘ ਰੱਖਿਆ ਹੋਇਆ ਸੀ। ਜਦੋਂ ਕੋਈ ਸਾਧੂ ਮਹਾਤਮਾ ਉਸ ਪਲੰਘ ਦੇ ਉੱਤੇ ਬੈਠਦਾ ਸੀ ਅਤੇ ਆਪਣੀਆਂ ਕਰਾਮਾਤੀ ਸ਼ਕਤੀਆਂ ਦੇ ਦੁਆਰਾ ਉਸ ਪਲੰਘ ਨੂੰ ਇਹ ਪਲਟ ਦਿੰਦਾ ਸੀ, ਫਿਰ ਗਿੜਗਿੜਾ ਕੇ ਹੱਸਦਾ ਸੀ। ਉੱਧਰ ਗੁਰੂ ਗੋਬਿੰਦ ਸਿੰਘ ਜੀ ਜਦੋਂ ਸੱਚਖੰਡ ਹਜ਼ੂਰ ਸਾਹਿਬ ਨਾਂਦੇੜ ਪਹੁੰਚਦੇ ਹਨ ਅਤੇ ਮਾਧੋ ਦਾਸ ਦੇ ਡੇਰੇ ਪਹੁੰਚਦੇ ਹਨ। ਮਾਧੋ ਦਾਸ ਉਸ ਵਕਤ ਡੇਰੇ ਦੇ ਵਿੱਚ ਮੌਜੂਦ ਨਹੀਂ ਸੀ। ਸਿੱਖਾਂ ਨੇ ਇਸ ਦਾ ਬਾਗ ਉਜਾੜ ਦਿੱਤਾ ਔਰ ਗੁਰੂ ਗੋਬਿੰਦ ਸਿੰਘ ਜੀ ਉਸ ਪਲੰਘ 'ਤੇ ਬਿਰਾਜਮਾਨ ਹੋ ਗਏ। ਇਸ ਦੇ ਚੇਲੇ ਚਾਟੜਿਆਂ ਨੇ ਬਹੁਤ ਕੋਸ਼ਿਸ਼ ਕੀਤੀ ਪਲੰਘ ਨੂੰ ਪਲਟਣ ਦੀ, ਪਰ ਪਲਟਿਆ ਨਹੀਂ ਗਿਆ। ਅਖੀਰ ਮਾਧੋ ਦਾਸ ਆਪ ਆਇਆ। ਉਸਨੇ ਵੀ ਆਪਣੀਆਂ ਜੰਤਰ ਮੰਤਰ ਕਰਾਮਾਤੀ ਸ਼ਕਤੀਆਂ ਦੇ ਨਾਲ ਪਲੰਘ ਨੂੰ ਪਲਟਣ ਦੀ ਕੋਸ਼ਿਸ਼ ਕੀਤੀ, ਪਰ ਪਲੰਘ ਜਿਹੜਾ ਸੀ ਉਹ ਪਲਟਾਇਆ ਨਹੀਂ ਜਾ ਸਕਿਆ। ਅਖੀਰ ਥੱਕ ਹਾਰ ਕੇ ਮਾਧੋ ਦਾਸ ਗੁਰੂ ਗੋਬਿੰਦ ਸਿੰਘ ਜੀ ਦੀ ਚਰਨੀ ਢਹਿ ਪਿਆ।
ਤੇ ਪੁੱਛਣ ਲੱਗਾ ਕਿ ਤੁਸੀਂ ਕੌਣ? ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਆਪਣੇ ਅੰਦਰ ਝਾਤੀ ਮਾਰ ਕੇ ਦੇਖ, ਸੋਚ ਵਿਚਾਰ ਕੇ ਦੇਖ। ਮਾਧੋ ਦਾਸ ਕਹਿਣ ਲੱਗਾ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਹੋ? ਸਤਿਗੁਰੂ ਜੀ ਕਹਿਣ ਲੱਗੇ, ਹਾਂ, ਮੈਂ ਗੁਰੂ ਗੋਬਿੰਦ ਸਿੰਘ ਜੀ ਹੀ ਹਾਂ। ਸੋ ਮਾਧੋ ਦਾਸ ਢਹਿ ਕੇ ਚਰਨੀਂ ਪੈ ਗਿਆ ਤੇ ਕਹਿਣ ਲੱਗਾ ਕਿ ਮੈਂ ਤੁਹਾਡਾ ਬੰਦਾ। ਬੰਦਾ ਦਾ ਅਰਥ ਹੁੰਦਾ ਹੈ ਸੇਵਕ ਜਾਂ ਗੁਲਾਮ। ਮਾਧੋ ਦਾਸ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਗੁਲਾਮੀ ਪ੍ਰਵਾਨ ਕੀਤੀ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਅੰਮ੍ਰਿਤ ਛਕਾ ਕੇ ਤੇ ਇਸ ਨੂੰ ਬੰਦਾ ਬਹਾਦਰ ਦਾ ਨਾਮ ਬਖਸ਼ਿਸ਼ ਕੀਤਾ ਤੇ ਇਸ ਨੂੰ ਸਾਰਾ ਪੰਜਾਬ ਦਾ ਜੋ ਇਤਿਹਾਸ ਸੀ ਉਹ ਦ੍ਰਿੜ ਕਰਵਾਇਆ ਤੇ ਪੰਜ ਸਿੰਘ, ਇੱਕ ਨਿਸ਼ਾਨ ਅਤੇ ਪੰਜ ਤੀਰ ਆਪਣੇ ਭੱਥੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਕੀਤੇ। ਇੱਕ ਨਗਾਰਾ ਬਖਸ਼ਿਸ਼ ਕੀਤਾ। ਇਸ ਤੋਂ ਇਲਾਵਾ ਵੀਹ ਸਿੰਘਾਂ ਦਾ ਇੱਕ ਜਥਾ ਨਾਲ ਤੋਰਿਆ ਤੇ ਸਤਿਗੁਰੂ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਨੂੰ ਤੋਰ ਦਿੱਤਾ। ਬੰਦਾ ਸਿੰਘ ਬਹਾਦਰ ਨੇ ਪੰਜਾਬ ਵਿੱਚ ਆਉਂਦਿਆਂ ਹੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਵਾਸਤੇ ਸਿੱਖ ਸੰਗਤਾਂ ਨੂੰ ਪੁਕਾਰਿਆ, ਆਓ ਸਿੱਖੋ, ਤੁਹਾਨੂੰ ਸਰਹੰਦ ਪੁਕਾਰਦੀ ਹੈ, ਤੁਹਾਨੂੰ ਗੁਰੂ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਵਾਸਤੇ ਇਸ ਜੰਗ ਦੇ ਵਿੱਚ ਸ਼ਾਮਲ ਹੋਣ ਸ਼ਾਮਲ ਹੋਣ ਲਈ ਗੁਰੂ ਜੀ ਦਾ ਹੁਕਮ ਹੈ। ਸੋ ਗੁਰੂ ਜੀ ਦੇ ਹੁਕਮਨਾਮੇ ਸੁਣ ਕੇ ਪੰਜਾਬ ਦੇ ਸਿੱਖ ਬੰਦਾ ਸਿੰਘ ਬਹਾਦਰ ਜੀ ਦੇ ਜਥੇ ਦੇ ਵਿੱਚ ਸ਼ਾਮਲ ਹੋਣ ਲੱਗੇ। ਬੰਦਾ ਸਿੰਘ ਜੀ ਨੇ ਆਉਂਦਿਆਂ ਹੀ ਜਿੱਤਾਂ ਦਾ ਸਿਲਸਿਲਾ ਜਿਹੜਾ ਸੀ ਉਹ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਸਮਾਣੇ ਦੇ ਉੱਤੇ ਜਿੱਤ ਪ੍ਰਾਪਤ ਕੀਤੀ, ਘੁੜਾਮ, ਠਸਕਾ, ਮੁਸਤਫਾਬਾਦ, ਕਪੂਰੀ, ਸਢੌਰਾ, ਹੋਰ ਕਈ ਥਾਵਾਂ 'ਤੇ ਬੰਦਾ ਸਿੰਘ ਬਹਾਦਰ ਜੀ ਨੇ ਜਿੱਤਾਂ ਪ੍ਰਾਪਤ ਕੀਤੀਆਂ। ਰੋਪੜ ਦੇ ਵਿੱਚ ਲੜਾਈ ਹੋਈ, ਇਸ ਲੜਾਈ ਦੇ ਵਿੱਚ ਵੀ ਜਿੱਤ ਪ੍ਰਾਪਤ ਕੀਤੀ। ਛੱਤ ਬਨੂੜ ਦੀ ਲੜਾਈ ਹੋਈ, ਇਸ ਵਿੱਚ ਵੀ ਜਿੱਤ ਪ੍ਰਾਪਤ ਕੀਤੀ। ਇੱਥੋਂ ਬੰਦਾ ਸਿੰਘ ਜੀ ਨੇ ਰੁਖ ਕੀਤਾ ਸਰਹੰਦ ਦਾ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਖੂਨ ਡੋਲ੍ਹਵੀਂ ਲੜਾਈ ਹੋਈ ਅਤੇ ਇਸ ਲੜਾਈ ਦੇ ਵਿੱਚ ਵਜ਼ੀਰ ਖਾਨ ਨੂੰ ਮਾਰ ਕੇ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ ਅਤੇ ਸਿੱਖ ਜਿਹੜੇ ਸਨ ਬਾਬਾ ਬੰਦਾ ਸਿੰਘ ਬਹਾਦਰ ਦੀ ਜੀ ਦੀ ਸਰਦਾਰੀ ਦੇ ਹੇਠ ਸਰਹੰਦ ਦੇ ਵਿੱਚ ਜੇਤੂਆਂ ਦੀ ਸ਼ਕਲ ਦੇ ਵਿੱਚ ਦਾਖਲ ਹੁੰਦੇ ਹਨ। ਸਰਹੰਦ ਦੇ ਉੱਤੇ ਜਿੱਤ ਪ੍ਰਾਪਤ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਦਾ ਨਾਮ ਬਦਲ ਕੇ ਅਤੇ ਫਤਿਹਗੜ੍ਹ ਸਾਹਿਬ ਰੱਖਿਆ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਾ ਦਾ ਨਾਮ ਫਤਿਹ ਸਿੰਘ ਦੇ ਨਾਮ ਦੇ ਉੱਤੇ ਫਤਿਹਗੜ੍ਹ ਰੱਖਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੀ ਰਾਜਧਾਨੀ ਮੁਖਲਿਸਗੜ੍ਹ ਨੂੰ ਬਣਾਇਆ।
ਔਰ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦਾ ਸਿੱਕਾ ਜਾਰੀ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜ਼ਿਮੀਂਦਾਰਾ ਸਿਸਟਮ ਜਿਹੜਾ ਸੀ ਉਸ ਦੇ ਵਿੱਚ ਸੁਧਾਰ ਕੀਤਾ, ਸ਼ਾਹੂਕਾਰਾ ਸਿਸਟਮ ਬਦਲ ਕੇ ਅਤੇ ਕਾਸ਼ਤਕਾਰਾਂ ਨੂੰ ਜ਼ਮੀਨ ਦਾ ਮਾਲਕਾਨਾ ਹੱਕ ਜਿਹੜਾ ਸੀ ਉਹ ਬਖਸ਼ਿਸ਼ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹਨਾਂ ਇਲਾਕਿਆਂ ਦੇ ਵਿੱਚ ਜਿੱਤਾਂ ਪ੍ਰਾਪਤ ਕੀਤੀਆਂ, ਜਿਨ੍ਹਾਂ ਵਿੱਚ ਸਰਹੰਦ ਦਾ ਹਾਕਮ ਭਾਈ ਬਾਜ ਸਿੰਘ ਜੀ ਨੂੰ ਸਥਾਪਿਤ ਕੀਤਾ ਗਿਆ, ਭਾਈ ਆਲੀ ਸਿੰਘ ਨੂੰ ਉਹਨਾਂ ਦਾ ਨਾਇਬ ਬਣਾਇਆ ਗਿਆ ਅਤੇ ਭਾਈ ਬਾਜ ਸਿੰਘ ਜੀ ਦੇ ਭਰਾ ਰਾਮ ਸਿੰਘ ਨੂੰ ਥਾਨੇਸਰ ਦਾ ਹਾਕਮ ਬਣਾਇਆ ਗਿਆ। ਬਾਬਾ ਵਿਨੋਦ ਸਿੰਘ ਨੂੰ ਉਹਨਾਂ ਦਾ ਸਹਾਇਕ ਥਾਪਿਆ ਗਿਆ। ਭਾਈ ਫਤਿਹ ਸਿੰਘ ਨੂੰ ਸਮਾਣੇ ਦਾ ਹਾਕਮ ਬਣਾਇਆ ਗਿਆ। ਬਾਬਾ ਜੀ ਨੇ ਆਪਣੀ ਰਾਜਧਾਨੀ ਜਿਹੜੀ ਸੀ ਉਸ ਦਾ ਨਾਮ ਲੋਹਗੜ੍ਹ ਰੱਖਿਆ। ਸੋ ਇੱਥੇ ਹੀ ਜੰਗੀ ਸਮਾਨ ਅਤੇ ਸਾਰਾ ਹੀ ਮਾਲ ਅਸਬਾਬ ਅਤੇ ਖਜ਼ਾਨਾ ਆਦਿਕ ਜਿਹੜਾ ਸੀ ਉਹ ਰੱਖਿਆ ਜਾਂਦਾ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮਾਝੇ ਦੇ ਇਲਾਕੇ ਵਿੱਚ ਔਰ ਦੁਆਬੇ ਦੇ ਇਲਾਕੇ ਵਿੱਚ ਜਿੱਤਾਂ ਦਾ ਸਿਲਸਿਲਾ ਸ਼ੁਰੂ ਕੀਤਾ। ਇਸ ਤੋਂ ਇਲਾਵਾ ਪਹਾੜੀ ਰਾਜਾਂ ਦਾ ਵੀ ਰੁਖ ਕੀਤਾ। ਉੱਧਰ ਬਹਾਦਰ ਸ਼ਾਹ ਨੇ ਸਿੱਖਾਂ ਦੇ ਉੱਤੇ ਸਖਤੀ ਕੀਤੀ ਅਤੇ ਬੰਦਾ ਸਿੰਘ ਬਹਾਦਰ ਜੀ ਨੂੰ ਪਹਾੜੀ ਇਲਾਕਿਆਂ ਵਿੱਚ ਜਾ ਕੇ ਸ਼ਰਨ ਲੈਣੀ ਪਈ। ਫਿਰ ਜਦੋਂ ਬਹਾਦਰ ਸ਼ਾਹ ਦੀ ਮੌਤ ਹੋ ਗਈ ਅਤੇ ਉਸ ਤੋਂ ਬਾਅਦ ਫਰੁਖਸੀਅਰ ਬਾਦਸ਼ਾਹ ਦਿੱਲੀ ਦੇ ਤਖਤ ਦੇ ਉੱਤੇ ਬੈਠਦਾ ਹੈ। ਬੰਦਾ ਸਿੰਘ ਬਹਾਦਰ ਜੰਮੂ ਦੀਆਂ ਪਹਾੜੀਆਂ ਵਿੱਚੋਂ ਨਿਕਲ ਕੇ ਅਤੇ ਮੈਦਾਨੀ ਇਲਾਕੇ ਦੇ ਵਿੱਚ ਆਉਂਦੇ ਹਨ। ਬਟਾਲਾ, ਕਲਾਨੌਰ ਆਦਿਕ ਇਲਾਕਿਆਂ ਵਿੱਚ ਜਿੱਤਾਂ ਪ੍ਰਾਪਤ ਕਰਦੇ ਹਨ। ਉੱਧਰ ਫਰੁਖਸੀਅਰ ਨੇ ਸਰਹੰਦ, ਲਾਹੌਰ, ਮੁਲਤਾਨ ਆਦਿਕ ਜਿੰਨੇ ਵੀ ਸੂਬੇਦਾਰ ਸਨ ਉਹਨਾਂ ਦੇ ਨਾਮ ਚਿੱਠੀਆਂ ਜਾਰੀ ਕੀਤੀਆਂ ਕਿ ਜਲਦੀ ਤੋਂ ਜਲਦੀ ਬੰਦਾ ਸਿੰਘ ਬਹਾਦਰ ਨੂੰ ਕਾਬੂ ਕਰਕੇ ਅਤੇ ਗ੍ਰਿਫਤਾਰ ਕੀਤਾ ਜਾਵੇ। ਇਹਨਾਂ ਸਾਰੇ ਹੀ ਸੂਬੇਦਾਰਾਂ ਨੇ ਮਿਲ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦੇ ਵਿੱਚ ਲਾਹੌਰ ਦਾ ਸੂਬੇਦਾਰ ਸਮਦ ਖਾਨ ਸੀ, ਜਿਸ ਨੂੰ ਫਰੁਖਸੀਅਰ ਨੇ ਸਖਤ ਤਾੜਨਾ ਭਰਿਆ ਪੱਤਰ ਲਿਖਿਆ ਸੀ ਕਿ ਜਲਦੀ ਤੋਂ ਜਲਦੀ ਬੰਦਾ ਸਿੰਘ ਬਹਾਦਰ ਨੂੰ ਕਾਬੂ ਕੀਤਾ ਜਾਵੇ। ਉਸ ਦਾ ਪੁੱਤਰ ਕਮਰੂਦੀਨ ਔਰ ਮੁਹੰਮਦ ਅਮੀਨ ਖਾਨ, ਮੁਜ਼ੱਫਰ ਖਾਨ, ਰਾਜਾ ਉਦਿਤ ਸਿੰਘ ਬੁੰਦੇਲੀਆ, ਰਾਜਾ ਦਲਪਤ ਰਾਏ ਬੁੰਦੇਲੇ ਦੇ ਪੁੱਤਰ ਪ੍ਰਿਥੀ ਚੰਦ, ਪਦਵਾੜੀਏ ਰਾਜੇ ਗੋਪਾਲ ਅਤੇ ਹੋਰ ਸਰਦਾਰਾਂ ਸਮੇਤ ਪੰਜਾਬ ਦੇ ਕਈ ਜਗੀਰਦਾਰਾਂ ਅਤੇ ਫੌਜਦਾਰਾਂ ਨੂੰ ਅਬਦੁਲ ਸਮਦ ਖਾਨ ਦੀ ਸਹਾਇਤਾ ਕਰਨ ਲਈ ਵੀ ਸੁਨੇਹੇ ਭੇਜੇ ਗਏ। ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ, ਜਿਸ ਦੇ ਵਿੱਚ ਐਮਨਾਬਾਦ ਦਾ ਹਾਕਮ ਵੀ ਸੀ, ਗੁਜਰਾਤ ਦਾ ਫੌਜਦਾਰ ਵੀ ਸੀ, ਔਰੰਗਾਬਾਦ, ਪਸਰੂਰ, ਬਟਾਲਾ ਆਦਿਕ ਸਾਰੇ ਇਲਾਕਿਆਂ ਦੇ ਸੂਬੇਦਾਰਾਂ ਨੇ ਇਕੱਠੇ ਹੋ ਕੇ ਬੰਦਾ ਸਿੰਘ ਬਹਾਦਰ ਦੇ ਨਾਲ ਜੰਗ ਛੇੜ ਦਿੱਤੀ।
ਮਿਰਜ਼ਾ ਜਾਨ ਖਾਨ ਤੋਂ ਇਹ ਜੰਗ ਸ਼ੁਰੂ ਹੁੰਦੀ ਹੋਈ ਬਟਾਲਾ ਔਰ ਕਲਾਨੌਰ ਦੇ ਨੇੜੇ ਪਹੁੰਚਦੀ ਹੈ, ਜਿੱਥੇ ਬੰਦਾ ਸਿੰਘ ਬਹਾਦਰ ਜੀ ਨੇ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਸ਼ਰਨ ਲਈ। ਇਸ ਗੜ੍ਹੀ ਨੂੰ ਕਾਫੀ ਸਮਾਂ ਘੇਰਾ ਪਾਈ ਰੱਖਿਆ। ਅੰਦਰ ਰਸਤਾ ਮੁੱਕ ਜਾਣ ਦੇ ਕਾਰਨ ਸਿੰਘ ਗੜ੍ਹੀ ਵਿੱਚੋਂ ਆਉਂਦੇ ਅਤੇ ਝਪਟ ਮਾਰ ਕੇ ਆਪਣੇ ਘੋੜਿਆਂ ਵਾਸਤੇ ਪੱਠਾ ਦੱਥਾ ਲੈ ਜਾਂਦੇ ਅਤੇ ਰਸਤਾ ਲੁੱਟ ਕੇ ਲੈ ਜਾਂਦੇ। ਅੱਠ ਮਹੀਨੇ ਲਗਭਗ ਹੋ ਚਲੇ ਸਨ ਘੇਰਾ ਪਏ ਨੂੰ। ਸਿੱਖਾਂ ਨੇ ਦਰੱਖਤਾਂ ਦੇ ਪੱਤੇ ਤੋੜ ਤੋੜ ਕੇ ਖਾਧੇ, ਘੋੜਿਆਂ ਦੇ ਮਾਸ ਰਿੰਨ ਰਿੰਨ ਕੇ ਖਾਧੇ, ਆਪਣੇ ਪੱਟਾਂ ਦੇ ਮਾਸ ਚੀਰ ਚੀਰ ਕੇ ਵੀ ਗੁਜ਼ਾਰਾ ਕੀਤਾ। ਉੱਧਰ ਬਾਬਾ ਵਿਨੋਦ ਸਿੰਘ ਜੀ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਵਿੱਚ ਕੁਝ ਤਕਰਾਰ ਹੋਈ, ਜਿਸ ਦੇ ਵਿੱਚ ਬਾਬਾ ਵਿਨੋਦ ਸਿੰਘ ਜੀ ਲੜਦਿਆਂ ਹੋਇਆਂ ਗੜ੍ਹੀ ਵਿੱਚੋਂ ਸੁਰੱਖਿਅਤ ਬਾਹਰ ਨਿਕਲ ਗਏ। ਬਾਬਾ ਬੰਦਾ ਸਿੰਘ ਜੀ ਦਾ ਫੈਸਲਾ ਸੀ ਕਿ ਗੜ੍ਹੀ ਦੇ ਵਿੱਚ ਟਿਕ ਕੇ ਹੀ ਜੰਗ ਲੜਿਆ ਜਾਵੇ। ਬਹੁਤ ਲੰਬਾ ਸਮਾਂ ਹੋ ਚੁੱਕਾ ਸੀ। ਕਈ ਚਿਰਾਂ ਤੋਂ ਸਿੱਖ ਜਿਹੜੇ ਸਨ ਉਹ ਭੁੱਖਣ ਭਾਣੇ ਤੇ ਕਮਜ਼ੋਰ ਹੋ ਚੁੱਕੇ ਸਨ। ਪੇਚਸ ਆਦਿਕ ਦੀਆਂ ਬਿਮਾਰੀਆਂ ਨੇ ਸਿੱਖਾਂ ਨੂੰ ਜਕੜ ਲਿਆ ਸੀ ਅਤੇ ਅਖੀਰ ਗੜ੍ਹੀ ਦੇ ਵਿੱਚੋਂ ਤਿੰਨ ਸੌ ਸਿੱਖ ਜਿਹੜੇ ਸਨ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਅਤੇ ਦੋ ਸੌ ਸਿੱਖ ਜਿਹੜੇ ਸਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਨੂੰ ਲਾਹੌਰ ਲਿਜਾਇਆ ਗਿਆ। ਤਿੰਨ ਸੌ ਸਿੱਖਾਂ ਦੇ ਸਿਰ ਜਿਹੜੇ ਸਨ ਉਹ ਨੇਜਿਆਂ ਦੇ ਉੱਤੇ ਟੰਗੇ ਹੋਏ ਸਨ ਅਤੇ ਜਲੂਸ ਦੀ ਸ਼ਕਲ ਦੇ ਵਿੱਚ ਲਾਹੌਰ ਲਿਜਾਇਆ ਗਿਆ। ਬਾਅਦ ਵਿੱਚ ਇਹਨਾਂ ਬਾਦਸ਼ਾਹਾਂ ਨੇ ਸਮਝਿਆ ਕਿ ਇਹ ਗਿਣਤੀ ਤਾਂ ਬਹੁਤ ਥੋੜ੍ਹੀ ਹੈ, ਇਸ ਕਰਕੇ ਗਿਣਤੀ ਨੂੰ ਵਧਾਉਣ ਵਾਸਤੇ ਪਿੰਡਾਂ, ਸ਼ਹਿਰਾਂ ਅਤੇ ਕਸਬਿਆਂ ਦੇ ਵਿੱਚੋਂ ਬੇਦੋਸ਼ੇ ਸਿੱਖਾਂ ਨੂੰ ਫੜ ਕੇ ਕਤਲ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ ਅਤੇ ਗਿਣਤੀ ਜਿਹੜੀ ਸੀ ਉਹ ਸੱਤ ਸੌ ਤੋਂ ਸੱਤ ਸੌ ਤੇ ਚਾਲੀ ਤੱਕ ਪਹੁੰਚਾ ਦਿੱਤੀ ਗਈ। ਗ੍ਰਿਫਤਾਰ ਸਿੰਘ ਜਿਹੜੇ ਸਨ ਉਹਨਾਂ ਦੀ ਗਿਣਤੀ ਸੱਤ ਸੌ ਚਾਲੀ ਔਰ ਦੋ ਹਜ਼ਾਰ ਸਿੱਖਾਂ ਦੇ ਸਿਰ ਜਿਹੜੇ ਸਨ ਉਹ ਨੇਜਿਆਂ ਦੇ ਉੱਤੇ ਟੰਗੇ ਹੋਏ ਸਨ। ਸੱਤ ਸੌ ਗੱਡੇ ਜਿਹੜੇ ਸਨ ਸਿੱਖਾਂ ਦੇ ਸਿਰਾਂ ਦੇ ਨਾਲ ਭਰੇ ਹੋਏ ਸਨ ਅਤੇ ਜਲੂਸ ਦੀ ਸ਼ਕਲ ਦੇ ਵਿੱਚ ਲਾਹੌਰ ਤੋਂ ਸਰਹੰਦ ਅਤੇ ਸਰਹੰਦ ਤੋਂ ਦਿੱਲੀ ਲਿਜਾਇਆ ਗਿਆ। ਬੰਦਾ ਸਿੰਘ ਬਹਾਦਰ ਨੂੰ ਲੋਹੇ ਦੇ ਪਿੰਜਰੇ ਵਿੱਚ ਕੈਦ ਕਰਕੇ ਸੂਹੇ ਰੰਗ ਦੀ ਉਹਨਾਂ ਦੇ ਸਿਰ ਦੇ ਉੱਤੇ ਦਸਤਾਰ ਸਜਾਈ ਹੋਈ ਸੀ ਔਰ ਸੂਹੀ ਪੁਸ਼ਾਕ ਉਹਨਾਂ ਨੂੰ ਪਹਿਨਾਈ ਹੋਈ ਸੀ। ਸਿੱਖਾਂ ਦੇ ਸਿਰਾਂ ਦੇ ਜਿਹੜੇ ਗੱਡੇ ਭਰੇ ਹੋਏ ਸਨ ਅਤੇ ਨੇਜਿਆਂ ਅਤੇ ਬਾਂਸਾਂ ਦੇ ਉੱਤੇ ਸਿੱਖਾਂ ਦੇ ਸਿਰ ਟੰਗੇ ਹੋਏ ਸਨ। ਇਹ ਜਲੂਸ ਜਦੋਂ ਸਰਹੰਦ ਪਹੁੰਚਦਾ ਹੈ ਅਤੇ ਸਰਹੰਦ ਦੀਆਂ ਗਲੀਆਂ ਦੇ ਵਿੱਚ ਇਹਨਾਂ ਨੂੰ ਫੇਰਿਆ ਜਾਂਦਾ ਹੈ। ਸਿੱਖਾਂ ਨੂੰ ਲੋਕ ਮਖੌਲ ਕਰਦੇ ਹਨ, ਗਾਲਾਂ ਕੱਢਦੇ ਹਨ, ਪਰ ਇਹ ਸਿੱਖ ਚੜ੍ਹਦੀ ਕਲਾ ਦੇ ਵਿੱਚ ਸਭ ਕੁਝ ਸਹਾਰ ਰਹੇ ਹਨ। ਅਖੀਰ ਇਹ ਕਾਫਲਾ ਦਿੱਲੀ ਪਹੁੰਚਦਾ ਹੈ ਅਤੇ ਦਿੱਲੀ ਪਹੁੰਚ ਕੇ ਅਤੇ ਮਾਰਚ ਦੇ ਮਹੀਨੇ ਵਿੱਚ ਕਤਲੇਆਮ ਜਿਹੜਾ ਹੈ ਉਹ ਸ਼ੁਰੂ ਹੁੰਦਾ ਹੈ। ਹਰ ਰੋਜ਼ ਸੌ ਸਿੱਖ ਜਿਹੜਾ ਹੈ ਉਹ ਕਤਲ ਕੀਤਾ ਜਾਂਦਾ ਹੈ।
ਜੂਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਕੁਝ ਹੋਰ ਸਾਥੀਆਂ ਨੂੰ ਸ਼ਹੀਦ ਕੀਤਾ ਗਿਆ ਨੌ ਜੂਨ ਸੰਨ ਸੋਲਾਂ ਸਤਾਰਾਂ ਸੌ ਸੋਲਾਂ ਨੂੰ। ਇਸ ਸਮੇਂ ਦੋ ਘਟਨਾਵਾਂ ਵਾਪਰੀਆਂ ਜਿਨ੍ਹਾਂ ਦਾ ਜ਼ਿਕਰ ਇਤਿਹਾਸ ਵਿੱਚ ਮਿਲਦਾ ਹੈ ਕਿ ਜਦੋਂ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਬੇਦੋਸ਼ੇ ਸਿੱਖਾਂ ਨੂੰ ਫੜ ਕੇ ਤੇ ਗ੍ਰਿਫਤਾਰ ਕਰਕੇ ਇਹਨਾਂ ਸਿੱਖਾਂ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਸੀ, ਇੱਕ ਨੌਜਵਾਨ ਲੜਕਾ ਜਿਸ ਦਾ ਅਜੇ ਵਿਆਹ ਹੋਏ ਨੂੰ ਵੀ ਥੋੜ੍ਹੇ ਦਿਨ ਹੋਏ ਸਨ, ਗ੍ਰਿਫਤਾਰ ਕਰਕੇ ਤੇ ਇਸ ਜਥੇ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਔਰ ਇਸ ਦੀ ਮਾਤਾ ਨੇ ਫਰੁਖਸੀਅਰ ਬਾਦਸ਼ਾਹ ਤੱਕ ਪਹੁੰਚ ਕੀਤੀ ਤੇ ਉਸ ਨੇ ਕਿਹਾ ਕਿ ਜੇਕਰ ਤੇਰਾ ਬੱਚਾ ਕਹਿ ਦਿੰਦਾ ਹੈ ਕਿ ਮੈਂ ਸਿੱਖ ਨਹੀਂ ਤੇ ਇਸ ਨੂੰ ਛੱਡ ਦਿੱਤਾ ਜਾਵੇਗਾ। ਪਰ ਸਿੱਖਾਂ ਦੀ ਸੰਗਤ ਕਰਕੇ ਇਹ ਬੱਚਾ ਜਿਹੜਾ ਹੈ ਬੜੀ ਦਲੇਰੀ ਤੇ ਜੁਰਤ ਦੇ ਨਾਲ ਕਹਿਣ ਲੱਗਾ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹਾਂ, ਮੈਂ ਗੁਰੂ ਦਾ ਸੱਚਾ ਸਿੱਖ ਹਾਂ, ਮੈਨੂੰ ਜਲਦੀ ਤੋਂ ਜਲਦੀ ਸ਼ਹੀਦ ਕੀਤਾ ਜਾਵੇ। ਇਸੇ ਹੀ ਤਰ੍ਹਾਂ ਇੱਕ ਘਟਨਾ ਹੋਰ ਵਾਪਰੀ ਕਿ ਤਿੰਨ ਸਿੱਖਾਂ ਨੂੰ ਇੱਕ ਕਮਰੇ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ। ਦੇਖਿਆ ਗਿਆ ਕਿ ਇਹਨਾਂ ਦਾ ਜੀਵਨ ਕਿਹੋ ਜਿਹਾ ਹੈ। ਚਾਰ ਦਿਨਾਂ ਬਾਅਦ ਉਹਨਾਂ ਨੂੰ ਦੋ ਰੋਟੀਆਂ ਦਿੱਤੀਆਂ ਗਈਆਂ ਖਾਣ ਵਾਸਤੇ ਤੇ ਇਹ ਰੋਟੀਆਂ ਜਿਹੜੀਆਂ ਸਨ ਸਭ ਤੋਂ ਪਹਿਲਾਂ ਬਜ਼ੁਰਗ ਦੇ ਕੋਲ ਪਹੁੰਚਦੀਆਂ ਹਨ। ਬਜ਼ੁਰਗ ਜਿਹੜਾ ਹੈ ਉਹ ਨੌਜਵਾਨ ਨੂੰ ਦੇ ਦਿੰਦਾ ਹੈ ਤੇ ਆਖਦਾ ਹੈ ਕਿ ਤੁਹਾਡੀ ਅਜੇ ਕੌਮ ਨੂੰ ਜ਼ਰੂਰਤ ਹੈ, ਮੈਂ ਤਾਂ ਖਾ ਹੰਢਾ ਲਿਆ ਹੈ, ਇਹ ਰੋਟੀਆਂ ਇਹ ਪ੍ਰਸ਼ਾਦੇ ਤੁਸੀਂ ਛਕ ਲਓ। ਜਦੋਂ ਨੌਜਵਾਨ ਦੇ ਕੋਲ ਆਏ ਤੇ ਨੌਜਵਾਨ ਕਹਿਣ ਲੱਗਾ, ਮੈਂ ਤੇ ਅਜੇ ਨੌਜਵਾਨ ਹਾਂ, ਮੈਂ ਤੇ ਭੁੱਖ ਨੂੰ ਜਰ ਸਕਦਾ ਹਾਂ। ਉਸਨੇ ਉਹ ਜਿਹੜੇ ਦੋ ਪ੍ਰਸ਼ਾਦੇ ਸਨ ਉਹ ਜੋ ਸਿੱਖ ਬੱਚਾ ਸੀ ਉਸ ਨੂੰ ਦੇ ਦਿੱਤੇ। ਉਸ ਸਿੱਖ ਬੱਚੇ ਨੇ ਉਹ ਪ੍ਰਸ਼ਾਦੇ ਫਿਰ ਉਸ ਬਜ਼ੁਰਗ ਨੂੰ ਦੇ ਦਿੱਤੇ ਕਿ ਤੁਹਾਡੇ ਵਰਗੇ ਸਿਆਣਿਆਂ ਤੇ ਦਾਨਿਆਂ ਦੀ ਕੌਮ ਨੂੰ ਅਜੇ ਜ਼ਰੂਰਤ ਹੈ, ਇਹ ਪ੍ਰਸ਼ਾਦੇ ਤੁਸੀਂ ਛਕ ਲਓ। ਇਹ ਸਾਰਾ ਕੌਤਕ ਦੇਖ ਕੇ ਫਰੁਖਸੀਅਰ ਬਾਦਸ਼ਾਹ ਤੇ ਉਸ ਦੇ ਸਿਪਾਹੀ ਜਿਹੜੇ ਸਨ ਬੜੇ ਬੜੇ ਹੈਰਾਨ ਹੋਏ, ਕਿਉਂਕਿ ਉਹ ਤਾਂ ਦੇਖਣਾ ਚਾਹੁੰਦੇ ਸਨ ਕਿ ਇਹ ਪ੍ਰਸ਼ਾਦਿਆਂ ਦੀ ਖਾਤਰ ਆਪਸ ਦੇ ਵਿੱਚ ਹੀ ਲੜ ਪੈਣਗੇ ਤੇ ਉਲਝ ਪੈਣਗੇ। ਸੋ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਨੂੰ ਖੌਫਨਾਕ ਤਸੀਹੇ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਦੇ ਚਾਰ ਸਾਲ ਦੇ ਪੁੱਤਰ ਅਜੈ ਸਿੰਘ ਦਾ ਕਲੇਜਾ ਕੱਢ ਕੇ ਉਹਨਾਂ ਦੇ ਮੂੰਹ ਵਿੱਚ ਤੁੰਨਿਆ ਗਿਆ। ਉਹ ਫੇਰ ਵੀ ਨਾ ਡੋਲੇ। ਫੇਰ ਗਰਮ ਜੰਬੂਰਾਂ ਦੇ ਨਾਲ ਉਹਨਾਂ ਦੇ ਸਰੀਰ ਦਾ ਮਾਸ ਨੋਚਿਆ ਗਿਆ, ਮਾਸ ਤੋੜਿਆ ਗਿਆ, ਪਰ ਉਹ ਫੇਰ ਵੀ ਨਾ ਡੋਲੇ। ਫੇਰ ਉਹਨਾਂ ਦੀ ਇੱਕ ਇੱਕ ਕਰਕੇ ਅੱਖ ਕੱਢ ਦਿੱਤੀ ਗਈ। ਇਸੇ ਹੀ ਤਰ੍ਹਾਂ ਇੱਕ ਇੱਕ ਕਰਕੇ ਉਹਨਾਂ ਦੇ ਹੱਥ ਵੱਢ ਦਿੱਤੇ ਗਏ। ਇਸੇ ਹੀ ਤਰ੍ਹਾਂ ਫਿਰ ਉਹਨਾਂ ਦੇ ਪੈਰ ਵੀ ਵੱਢ ਦਿੱਤੇ ਗਏ। ਪਰ ਉਹ ਗੁਰੂ ਦੇ ਸੱਚੇ ਸਿੱਖ ਸਿੱਖੀ ਨੂੰ ਕੇਸਾਂ ਤੇ ਸਵਾਸਾਂ ਦੇ ਨਾਲ ਨਿਭਾਉਂਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਅੰਮ੍ਰਿਤ ਦੀ ਲਾਜ ਰੱਖ ਗਏ।